ਇਸ ਵਕਤ ਅਸੀਂ ਖੜੇ ਆ, ਮੇਰਾ ਆਪਣਾ ਹਲਕਾ ਹੈ ਭੁਲੱਥ ਹਲਕੇ ਦਾ ਤਲਵਾੜਾ ਪਿੰਡ ਹੈ ਜੀ। ਆ ਸਾਰੇ ਸਤਿਕਾਰਯੋਗ ਸੱਜਣ ਤੁਸੀਂ ਦੇਖ ਸਕਦੇ ਹੋ, ਪਤਵੰਤੇ ਸੱਜਣ ਨੇ ਸਾਰੇ, ਜੱਟ ਜ਼ਿਮੀਂਦਾਰ ਕਿਸਾਨ ਨੇ, ਔਰ ਇਹ ਅਸੀਂ ਤਲਵਾੜੇ ਭੁਲੱਥ ਹਲਕੇ ਦੇ ਪਿੰਡ 'ਚ ਖੜੇ ਆ। ਇੱਥੇ ਵੀ ਤੁਸੀਂ ਨਿਗਾਹ ਮਾਰੋਗੇ, ਮੈਂ ਕਰਨ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰੀ ਪਿੱਛੇ ਨਿਗਾਹ ਮਾਰਿਓ, ਲਗਭਗ ਕੋਈ ਕੋਈ ਪੈਂਤੀ ਚਾਲੀ ਏਕੜ ਤਾਂ ਜਿਹੜਾ ਹੈਗਾ ਵਾ ਸਿੱਧਾ ਸਿੱਧਾ ਕਣਕ ਦੀ ਫਸਲ ਸੜ ਗਈ ਅੱਗ ਲੱਗਣ ਕਰਕੇ, ਤੇ ਕੋਈ ਲਗਭਗ ਡੇਢ ਦੋ ਸੌ ਕਿੱਲਾ ਜਿਹੜਾ ਹੈਗਾ ਵਾ ਉਹ ਨਾੜ ਜਿਹੜਾ ਹੈਗਾ ਸੀਗਾ ਉਹ ਵੀ ਸੜ ਕੇ ਸੁਆਹ ਹੋ ਗਿਆ। ਤੁਹਾਨੂੰ ਪਤਾ ਕਿ ਜਿਹੜੇ ਜ਼ਿਮੀਂਦਾਰ ਤਬਕਾ ਉਹ ਤੂੜੀ ਵੀ ਬਣਾਉਂਦਾ ਆਪਣੇ ਫਸਲਾਂ ਪਸ਼ੂਆਂ ਦੇ ਵਾਸਤੇ, ਔਰ ਅੱਜ ਕੱਲ੍ਹ ਤੂੜੀ ਜਿਹੜੀ ਉਹ ਕਾਫੀ ਮਹਿੰਗੀ ਹੈ। ਸੋ ਇਹ ਇੱਕ ਸਿਰਫ ਨਮੂਨੇ ਦੇ ਤੌਰ ਤੇ ਤੁਹਾਨੂੰ ਮੈਂ ਅੱਜ ਇੱਥੇ ਲੈ ਕੇ ਆਇਆ ਵਾਂ। ਹੁਣ ਇਹ ਸਾਰੀ ਅੱਗ ਲੱਗੀ ਨੂੰ ਤੇ ਕਣਕ ਸੜੀ ਨੂੰ ਸਾਰੇ ਪੰਜਾਬ ਦੇ ਵਿੱਚ ਆਲਮੋਸਟ ਕੋਈ ਤਕਰੀਬਨ ਤਕਰੀਬਨ ਸਮਝ ਲਓ ਕੋਈ ਦੋ ਹਫ਼ਤੇ ਦੇ ਕਰੀਬ ਹੋ ਚੱਲੇ ਨੇ। ਲੇਕਿਨ ਅਫਸੋਸ ਨਾਲ ਕਿ ਪੰਜਾਬ ਸਰਕਾਰ ਨੇ ਜਿਹੜਾ ਤੁਰੰਤ ਸਪੈਸ਼ਲ ਗਿਰਦਾਵਰੀ ਆਰਡਰ ਕਰਕੇ ਤੇ ਮੁਆਵਜ਼ਾ ਦੀ ਅਸੈਸਮੈਂਟ ਕਰਨੀ ਹੁੰਦੀ, ਅੱਜ ਤੱਕ ਉਹ ਵੀ ਚੰਗੀ ਤਰ੍ਹਾਂ ਨਹੀਂ ਹੋਈ। ਇਹ ਪਿੰਡ ਤਾਂ ਤਲਵਾੜਾ ਵਾ, ਲੇਕਿਨ ਇਹਦਾ ਰਕਬਾ ਖੱਸਣ ਪਿੰਡ ਦੇ ਨਾਲ ਲੱਗਦਾ ਸਾਰਾ। ਤੇ ਮੈਂ ਰਿਪੀਟਡਲੀ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰ ਰਿਹਾ ਵਾਂ, ਮੈਂ ਦੁਬਾਰਾ ਵੀ ਗੱਲ ਕਰਾਂਗੇ। ਸਾਡੇ ਜਿਹੜੇ ਇੱਥੇ ਕੰਸਰਨਡ ਐਸਡੀਐਮ ਹੈ ਉਹਨਾਂ ਨਾਲ ਵੀ ਗੱਲ ਕੀਤੀ ਆ, ਲੇਕਿਨ ਹਲੇ ਤੱਕ ਕੀ ਹੋਇਆ ਕਿ ਇੱਥੇ ਪਟਵਾਰੀ ਨੇ ਪਹੁੰਚ ਕੇ ਜਾਂ ਕਾਨੂੰਗੋ ਨੇ ਜਾਂ ਰੈਵਨਿਊ ਆਫੀਸ਼ੀਅਲਸ ਨੇ ਇਹਨਾਂ ਦੀ ਪੂਰੀ ਆਣ ਕੇ ਅਸੈਸਮੈਂਟ ਕਰਕੇ ਕਿ ਕਿਹਦੀ ਫਸਲ ਦਾ ਨੁਕਸਾਨ ਹੋਇਆ, ਉਹ ਕੋਈ ਮੁਆਵਜ਼ਾ ਨਹੀਂ ਲਾਇਆ ਗਿਆ। ਵੈਸੇ ਤਾਂ ਅਸੂਲਨ ਸਾਰੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਕੀ ਹੈ, ਟੈਕਨੋਲੋਜੀ ਬਦਲ ਚੁੱਕੀ ਆ, ਸੈਟੇਲਾਈਟ ਮੈਪਿੰਗ ਹੋਣੀ ਚਾਹੀਦੀ ਆ। ਉੱਪਰ ਸੈਟੇਲਾਈਟ ਦੇ ਰਾਹੀਂ ਤੁਸੀਂ ਸਾਰੇ ਪੰਜਾਬ ਦੀ ਕੁੱਲ ਕਿੰਨੇ ਰਕਬਾ ਜਿਹੜਾ ਸੜਿਆ ਕਣਕ ਦਾ, ਉਹਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਔਰ ਤੁਸੀਂ ਜਲਦੀ ਮੁਆਵਜ਼ਾ ਦੇ ਸਕਦੇ ਹੋ। ਹੁਣ ਕਣਕ ਜਦੋਂ ਸੜਦੀ ਆ ਕਿਸੇ ਦੀ ਇੱਕ ਕਿੱਲਾ ਸਮਝ ਲਓ ਸੱਠ ਸੱਤਰ ਹਜ਼ਾਰ ਰੁਪਏ ਦਾ ਉਹਦਾ ਮਾਲੀ ਨੁਕਸਾਨ ਹੋ ਜਾ। ਇਸ ਪਿੰਡ ਵਿੱਚ ਜ਼ਿਆਦਾ ਜ਼ਿਕਰਯੋਗ ਗੱਲ ਇਹਨਾਂ ਨੇ ਦੱਸੀ ਸਾਰੇ ਮੇਰੇ ਵੀਰਾਂ ਨੇ ਕਿ ਇੱਕ ਗੁਰਚਰਨ ਸਿੰਘ, ਉਹ ਇਸ ਪਿੰਡ ਦੇ ਰਹਿਣ ਵਾਲੇ ਨੇ, ਉਹਨਾਂ ਨੇ ਲਗਭਗ ਕਿੰਨੇ ਏਕੜ ਲਈ ਜੀ ਠੇਕੇ ਤੇ? ਬਾਰਾਂ ਕਿੱਲੇ। ਬਾਰਾਂ ਕਿੱਲੇ ਉਹਨਾਂ ਦੀ ਕਣਕ ਜਿਹੜੀ ਠੇਕੇ ਤੇ ਲਈ ਸੀਗੀ ਉਹ ਕੰਪਲੀਟ ਸੜ ਗਈ ਆ। ਇਸੇ ਤਰ੍ਹਾਂ ਹੀ ਦੂਸਰੇ ਪਿੰਡ ਤੋਂ ਨੰਬਰਦਾਰ ਗੁਰਬੀਰ ਸਿੰਘ ਆ, ਥੋੜੇ ਦੂਰੋਂ ਆਉਂਦੇ ਨੇ, ਉਹਨਾਂ ਦਾ ਪਿੰਡ ਹੈਗਾ ਗਡਾਣੀ, ਉਹ ਸਾਰੇ ਸਾਡੇ ਹਲਕੇ ਦੇ ਵਿੱਚ ਜ਼ਮੀਨ ਲੈਂਦੇ ਨੇ ਠੇਕੇ ਤੇ, ਉਹਦੀ ਕੋਈ ਲਗਭਗ ਇੰਨੀ ਦਸ ਬਾਰਾਂ ਕਿੱਲੇ ਉਹਦੀ ਸੜ ਗਈ। ਇਹਦਾ ਮਤਲਬ ਇਹਨਾਂ ਦਾ ਡਬਲ ਲਾਸ ਹੋਇਆ ਠੇਕੇ ਤੇ ਜਿਹੜੀ ਜ਼ਮੀਨ ਲੈਂਦੇ ਨੇ, ਕਿ ਇੱਕ ਤਾਂ ਇਹਨਾਂ ਨੇ ਜਿਹੜਾ ਮਾਲਕ ਨੂੰ ਪੈਸੇ ਦੇਣੇ ਸੀਗੇ ਤੇ ਇੱਕ ਇਹਨਾਂ ਦੀ ਖੜੀ ਫਸਲ ਜਿਹੜੀ ਉਹ ਨੁਕਸਾਨ ਹੋ ਗਿਆ। ਲੇਕਿਨ ਅੱਜ ਤੱਕ ਕੋਈ ਭਰਪਾਈ, ਕੋਈ ਗੱਲਬਾਤ ਇਹਦੇ ਤੇ ਜ਼ਿਕਰ ਹਲੇ ਹੋਇਆ ਨਹੀਂਗਾ। ਮੈਨੂੰ ਯਾਦ ਹੈ ਕਿ ਸਰਕਾਰ ਜਦੋਂ ਜਦੋਂ ਪਹਿਲਾਂ ਖਰਾਬਾ ਹੋਇਆ, ਅੱਜ ਤੋਂ ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਖਰਾਬਾ ਤਾਂ ਹੁੰਦਾ ਹੀ ਆ, ਕਦੀ ਬੇਮੌਸਮੀ ਬਾਰਿਸ਼ ਨਾਲ ਕਦੀ ਝੋਨਾ ਖਰਾਬ ਹੋ ਗਿਆ, ਕਦੀ ਕਪਾਹ ਖਰਾਬ ਹੋ ਗਈ, ਤਾਂ ਸਾਡੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੇ ਆਣ ਕੇ ਕਿਹਾ ਕਿ ਜੀ ਮੈਂ ਇੱਕ ਇੱਕ ਪਾਈ ਦਾ ਹਿਸਾਬ ਦਊਂਗਾ। ਇੱਕ ਇੱਕ ਪਾਈ ਮਤਲਬ ਕਿ ਮੁਰਗੀ ਦੇ ਵੀ ਪੈਸੇ ਦਊਂਗਾ, ਬੱਕਰੀ ਦੇ ਵੀ ਦਊਂਗਾ, ਫਲਾਨੇ ਦੇ ਵੀ ਦਊਂਗਾ, ਲੇਕਿਨ ਮਗਰਲੀਆਂ ਫਸਲਾਂ ਦਾ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ। ਇਹ ਅੱਜ ਇੱਥੇ ਖੜ ਕੇ ਤੁਹਾਡੇ ਨਾਲ ਗੱਲ ਕਰਨ ਦਾ ਮਕਸਦ ਸਿਰਫ ਇਹ ਆ ਕਿ ਅਸੀਂ ਸਰਕਾਰਾਂ ਕਾਹਦੇ ਲਈ ਬਣਾਉਂਦੇ ਆ? ਅਸੀਂ ਸਰਕਾਰਾਂ ਕੋਈ ਇਹਨਾਂ ਨੂੰ ਹੈਲੀਕਾਪਟਰਾਂ ਤੇ ਚੜ੍ਹਨ ਲਈ, ਕੋਈ ਅਯਾਸ਼ੀ ਕਰਨ ਲਈ, ਗਨਮੈਨ ਲੈਣ ਲਈ, ਇਸ ਕਰਕੇ ਤਾਂ ਨਹੀਂ ਨਾ ਬਣਾਉਂਦੇ। ਅਸੀਂ ਸਰਕਾਰ ਬਣਾਉਂਦੇ ਆ ਤਾਂ ਕਿ ਜਿਹੜੇ ਲੋਕਾਂ ਦੇ ਕੰਮ ਨੇ, ਜਾਇਜ਼ ਗੱਲਾਂ ਨੇ, ਉਹਦਾ ਤੁਰੰਤ ਮਸਲੇ ਜਿਹੜੇ ਨੇ ਉਹ ਹੱਲ ਕੀਤੇ ਜਾਣ। ਪਰ ਅੱਜ ਦੋ ਹਫ਼ਤੇ ਬੀਤਣ ਤੋਂ ਬਾਅਦ ਜੇ ਹਲੇ ਸਪੈਸ਼ਲ ਗਿਰਦਾਵਰੀ ਤੱਕ ਨਹੀਂ ਪਹੁੰਚੀ ਗਵਰਨਮੈਂਟ, ਤੇ ਫਿਰ ਮੁਰਗੀ ਬੱਕਰੀ ਵਗੈਰਾ ਦਾ ਮੁਆਵਜ਼ਾ ਕੌਣ ਦਊਗਾ? ਮੈਂ ਸਾਰੇ ਦੇਸ਼ ਦਾ ਕਾਂਗਰਸ ਪਾਰਟੀ ਦਾ ਕਿਸਾਨ ਵਿੰਗ ਦਾ ਪ੍ਰਧਾਨ ਹਾਂ। ਮੇਰਾ ਇਹ ਨੈਤਿਕ ਜ਼ਿੰਮੇਵਾਰੀ ਆ ਕਿ ਸਾਰੇ ਪੰਜਾਬ ਦੇ ਕਿਸਾਨਾਂ ਦੀ ਮੈਂ ਗੱਲ ਉਠਾਵਾਂ। ਕਿਸਾਨਾਂ ਦੀ ਜਿਹੜੀ ਦੁਰਦਸ਼ਾ ਉਹ ਤਾਂ ਅਰਸੇ ਤੋਂ ਹੋ ਰਹੀ ਆ, ਆਪਾਂ ਨੂੰ ਸਭ ਨੂੰ ਪਤਾ ਵਾ। ਆ ਹੁਣੇ ਮੈਂ ਕੱਲ ਪਰਸੋਂ ਤੁਹਾਡੇ ਨਾਲ ਗੱਲ ਕੀਤੀ ਸੀ, ਦੱਸਿਆ ਸੀ ਤੁਹਾਨੂੰ ਕਿ ਕਿਵੇਂ ਤੁਸੀਂ ਵੀ ਸਾਰੇ ਜਾਣਦੇ ਹੋਵੋਗੇ ਤਕਰੀਬਨ ਕਿ ਜਿਹੜੀ ਕਣਕ ਹੈਗੀ ਆ, ਇਹਦਾ ਅੱਜ ਮਿਨੀਮਮ ਸਪੋਰਟ ਪ੍ਰਾਈਸ ਕਿੰਨੀ ਆ? ਚੌਵੀ ਸੌ ਪੱਚੀ ਰੁਪਏ ਕੁਇੰਟਲ ਆ। ਤੇ ਸ਼ਾਇਦ ਤੁਹਾਨੂੰ ਵੀ ਨਹੀਂ ਸਾਰਿਆਂ ਨੂੰ ਪਤਾ ਹੋਊਗਾ, ਜਿਹੜੀਆਂ ਵਿਦੇਸ਼ੀ ਕੰਪਨੀਆਂ ਨੇ ਕਾਰਪੋਰੇਟ, ਐਮਾਜ਼ਨ ਵਰਗੀਆਂ ਤੇ ਫਲਿੱਪਕਾਰਟ ਵਰਗੀਆਂ, ਆਪਣੀ ਕਣਕ ਨੂੰ ਪੈਕਿੰਗ ਕਰਕੇ, ਉਹਦੀ ਬ੍ਰਾਂਡਿੰਗ ਕਰਕੇ, ਤੁਹਾਨੂੰ ਪਤਾ ਨਹੀਂਗਾ ਕਿ ਇਹ ਦਸ ਹਜ਼ਾਰ ਰੁਪਏ ਕੁਇੰਟਲ ਨੂੰ ਕਣਕ ਪੰਜਾਬ ਦੇ ਵਿੱਚ ਹੀ ਲੋਕੀ ਖਰੀਦ ਰਹੇ ਨੇ, ਜਿਹੜੇ ਰਿਟੇਲਰ ਨੇ, ਜਿਹੜੇ ਕੰਜ਼ਿਊਮਰ ਨੇ, ਸ਼ਹਿਰਾਂ 'ਚ ਜਿਹੜੇ ਲੋਕ ਰਹਿੰਦੇ ਨੇ। ਔਰ ਜੇ ਉਹਨੂੰ ਆਰਗੈਨਿਕ ਦਾ ਬ੍ਰਾਂਡ ਦੇ ਦੇਣ ਤੇ ਫਿਰ ਤਾਂ ਉਹ ਮੈਨੂੰ ਲੱਗਦਾ ਜਾ ਕੇ ਪੈਂਦੀ ਆ ਤਕਰੀਬਨ ਤਕਰੀਬਨ ਦੋ ਸੌ ਰੁਪਏ ਕਿਲੋ। ਸਮਝ ਗਏ? ਸਾਨੂੰ ਮਿਲ ਰਿਹਾ ਕਿਸਾਨਾਂ ਨੂੰ ਚੌਵੀ ਰੁਪਏ ਪੱਚੀ ਪੈਸੇ ਕਿਲੋ, ਤੇ ਇਹ ਕੰਪਨੀਆਂ ਲਿਫਾਫਿਆਂ 'ਚ ਪਾ ਕੇ, ਠੱਪਾ ਲਾ ਕੇ, ਥੋੜਾ ਸਾਫ਼ ਸਫਾਈ ਕਰਕੇ ਤੇ ਇਹ ਉਹ ਚਾਰ, ਛੇ, ਅੱਠ ਗੁਣਾ ਸਾਡੇ ਤੋਂ ਕੀਮਤ ਲਈ। ਆ ਪੰਜਾਬ ਦੇ ਕਿਸਾਨ ਦੀ ਇਸ ਵਕਤ ਦੇਸ਼ ਦੇ ਕਿਸਾਨ ਦੇ ਹਾਲਾਤ ਨੇ, ਕਾਰਪੋਰੇਟ ਘਰਾਣੇ ਕਿਵੇਂ ਐਕਸਪਲੋਇਟ ਕਰਦੇ। ਅੱਜ ਦਾ ਮੁੱਦਾ ਮੇਰਾ ਚਾਹੇ ਉਹ ਨਹੀਂ ਸੀਗਾ, ਪਰ ਫਿਰ ਵੀ ਐਜੂਕੇਟ ਕਰਨਾ, ਜਿਹੜੀ ਗੱਲ ਸਾਡੀ ਨੌਲੇਜ ਚ ਆਉਂਦੀ ਆ, ਜਿਹੜੀ ਗੱਲ ਆਪਾਂ ਮਾਰਕੀਟ 'ਚ ਦੇਖਦੇ ਆ, ਔਰ ਜਿਹੜੀ ਗਵਰਨਮੈਂਟਾਂ ਕਹਿੰਦੀਆਂ ਜੀ ਅਸੀਂ ਮਿਨੀਮਮ ਸਪੋਰਟ ਪ੍ਰਾਈਸ ਇਸ ਕਰਕੇ ਘੱਟ ਰੱਖਦੇ ਆ ਤਾਂ ਕਿ ਦੇਸ਼ ਦਾ ਇੱਕ ਸੌ ਚਾਲੀ ਕਰੋੜ ਜਿਹੜਾ ਜਨਤਾ, ਉਹਨਾਂ ਨੂੰ ਅਨਾਜ ਸਸਤਾ ਮਿਲੇ। ਅਨਾਜ ਸਸਤਾ ਤਾਂ ਤੁਸੀਂ ਗਵਰਨਮੈਂਟ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਦੇ ਰਾਹੀਂ ਦੇ ਰਹੇ ਹੋ, ਦੋ ਰੁਪਏ ਨੂੰ ਆਟਾ ਦਾਲ ਜਾਂ ਦੋ ਰੁਪਏ ਜਾਂ ਚਾਰ ਰੁਪਏ ਕਿਲੋ ਤੁਸੀਂ ਦੇ ਰਹੇ ਹੋ, ਤਾਂ ਲਗਭਗ ਆਪੇ ਹੀ ਸਰਕਾਰ ਕਹਿੰਦੀ ਕਿ ਅਸੀਂ ਸੱਤਰ ਅੱਸੀ ਪਰਸੈਂਟ ਲੋਕਾਂ ਨੂੰ ਘੱਟ ਰੇਟ ਦੇ ਉੱਤੇ ਅਨਾਜ ਗਰੀਬਾਂ ਨੂੰ ਦੇ ਰਹੇ ਹਾਂ। ਪਰ ਜਿਹੜਾ ਅਨਾਜ ਸ਼ਹਿਰਾਂ ਦੇ ਵਿੱਚ ਜਿਹੜੇ ਜਿਹੜੀ ਮਿਡਲ ਕਲਾਸ ਕਹਿ ਲਓ ਜਾਂ ਅਮੀਰ ਆਦਮੀ ਕਹਿ ਲਓ, ਉਹਨਾਂ ਨੂੰ ਉਹਨਾਂ ਨੂੰ ਤਾਂ ਅਨਾਜ ਮਿਲ ਰਿਹਾ ਹੈਗਾ ਵਾ ਜਾ ਕੇ ਸੌ ਰੁਪਏ ਕਿਲੋ, ਡੇਢ ਸੌ ਰੁਪਏ ਕਿਲੋ ਵੀ ਖਰੀਦਦੇ ਨੇ, ਦੋ ਸੌ ਰੁਪਏ ਕਿਲੋ ਵੀ ਆਰਗੈਨਿਕ ਖਰੀਦਦੇ ਨੇ। ਤੇ ਅਗਰ ਉਹਨਾਂ ਦੇ ਵਿੱਚ ਕਪੈਸਿਟੀ ਆ ਇੰਨੇ ਪੈਸੇ ਖਰੀਦ ਪੈਸੇ ਦੇ ਕੇ ਰੋਜ਼ ਰੋਟੀ ਬਣਾਉਣ ਦੀ, ਖਰੀਦਣ ਦੀ, ਤੇ ਫਿਰ ਆਹ ਜਿਹੜਾ ਸਾਡਾ ਤਬਕਾ, ਕਿਸਾਨ ਤਬਕਾ, ਇਹਨਾਂ ਨੂੰ ਇਹਨਾਂ ਦੀ ਫਸਲ ਦਾ ਜਾਇਜ਼ ਭਾਅ ਕਿਉਂ ਨਹੀਂ ਮਿਲਦਾ? ਔਰ ਉਦੋਂ ਵੀ ਮੈਂ ਜ਼ਿਕਰ ਕੀਤਾ ਸੀਗਾ, ਸਾਡੀਆਂ ਸਰਕਾਰਾਂ ਫੇਲ ਨੇ ਮਾਰਕੀਟਿੰਗ। ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਸੀਗਾ, ਈਰਾਨ ਤੋਂ ਟਰੱਕ ਆਏ ਸੀ। ਇਹ ਕੰਡੀਸ਼ਨ ਮੈਂ ਕਿਹਾ ਤੁਸੀਂ ਵੀ ਸਾਰਿਆਂ ਨੇ ਸ਼ੀਸ਼ਨ ਦੇਖਿਆ ਹੋਣਾ ਪੁਰਾਣੇ ਬੰਦਿਆਂ ਨੇ, ਆ ਆਲੂ ਸਾਡਾ ਈਰਾਨ ਗਿਆ ਸੀਗਾ। ਤਾਂ ਪੰਜਾਬ ਸਰਕਾਰ ਅਗਰ ਕੋਸ਼ਿਸ਼ ਕਰੇ, ਸਾਡਾ ਗੰਨਾ, ਸਾਡਾ ਆਲੂ, ਸਾਡੀ ਕਣਕ, ਸਾਡਾ ਝੋਨਾ, ਸਾਡੀਆਂ ਹੋਰ ਜਿਹੜੀਆਂ ਜਿਹੜੀਆਂ ਖੇਤੀ ਦੀਆਂ ਪ੍ਰੋਡਿਊਸ ਆ, ਉਹਨਾਂ ਨੂੰ ਅਸੀਂ ਬਹੁਤ ਦੂਰ ਦਰਾਡੇ ਜਿਹੜੇ ਜਿਹੜੇ ਦੇਸ਼ਾਂ ਕੋਲ ਅਨਾਜ ਨਹੀਂਗਾ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀਗਾ ਕਿ ਇੱਥੋਂ ਢਾਈ ਘੰਟੇ ਦੀ ਉਡਾਨ ਤੇ ਮਿਡਲ ਈਸਟ ਹੈ, ਜਿਹੜੇ ਖਾੜੀ ਦੇ ਦੇਸ਼ ਆਪਾਂ ਕਹਿੰਦੇ ਆ, ਸਾਊਦੀ ਅਰੇਬੀਆ ਔਰ ਯੂਏਈ ਦੇ ਦੇਸ਼ ਤੇ ਆਹ ਹੋਰ ਜਿੰਨੇ ਦੇਸ਼ ਨੇ ਤੁਸੀਂ ਦੇਖਦੇ ਹੋ ਜਿੱਥੇ ਅਨਾਜ ਨਹੀਂਗਾ, ਰੇਤਾ ਹੀ ਰੇਤਾ ਵਾ, ਅਸੀਂ ਉੱਥੇ ਦੇ ਸਕਦੇ, ਪਰ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਪਾਕਿਸਤਾਨ ਨਾਲ ਬਾਰਡਰ ਅਗਰ ਸਾਡਾ ਖੁੱਲ ਜੇ ਤੇ ਅਗਲਾ ਰਕਬਾ ਰੂਸ ਤੱਕ ਬਹੁਤ ਠੰਡਾ ਵਾ, ਇੱਥੇ ਕੋਈ ਅਨਾਜ ਨਹੀਂ ਹੁੰਦਾ। ਇਹ ਸਾਰੇ ਅਨਾਜ ਕੋਈ ਅਫਰੀਕਾ ਤੋਂ ਮੰਗਵਾਉਂਦਾ ਵਾ, ਕੋਈ ਲੈਟਿਨ ਅਮਰੀਕਾ, ਬ੍ਰਾਜ਼ੀਲ, ਅਰਜਨਟੀਨਾ ਤੋਂ ਅਨਾਜ ਉਹਨਾਂ ਨੂੰ ਦਿੱਤਾ ਜਾ ਰਿਹਾ, ਤੇ ਜਦ ਕਿ ਪੰਜਾਬ ਉਹਨਾਂ ਦੇ ਮੁੱਢ ਬੈਠਾ ਵਾ। ਲੇਕਿਨ ਸਾਡੀਆਂ ਸਰਕਾਰਾਂ ਨੇ ਨਾ ਕਦੀ ਕੋਸ਼ਿਸ਼ ਕੀਤੀ ਹੈ।
ਕਿ ਅਸੀਂ ਇਹਨਾਂ ਦੀ ਕੋਈ ਮਾਰਕੀਟ ਲੱਭੀਏ, ਇਹਨਾਂ ਨੂੰ ਵਾਜਬ ਭਾਅ ਦਈਏ। ਮੇਰਾ ਇਹ ਮੰਨਣਾ ਵਾ ਕਿ ਅੱਜ ਜੇ ਪਾਕਿਸਤਾਨ ਨਾਲ ਬਾਰਡਰ ਖੁੱਲ ਜੇ ਸਾਡਾ, ਪਾਕਿਸਤਾਨ ਤੋਂ ਹੀ ਸਾਡੀ ਫਸਲ ਜਿਹੜੀ ਆ ਲਗਭਗ ਡਬਲ ਰੇਟ ਦੇ ਉੱਤੇ ਵਿਕਣਾ ਸ਼ੁਰੂ ਹੋ ਸਕਦੀ। ਸੋ ਮੈਂ ਵੀਰੋ, ਮੇਰੇ ਭਰਾਓ, ਭੈਣੋ, ਜਿੱਥੇ ਵੀ ਤੁਸੀਂ ਬੈਠੇ ਹੋ, ਇੱਕ ਵਾਰ ਉਹਨਾਂ ਤੇ ਵੀ ਧਿਆਨ ਮਾਰੋ ਜਿਹੜੇ ਦੇਸ਼ ਨੂੰ ਪਾਲਦੇ ਨੇ। ਆ ਸਾਰੇ ਜਿੰਨੇ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਇਸ ਲਈ ਜਾਣਾ ਪੈ ਰਿਹਾ ਵਾ ਕਿਉਂਕਿ ਇੱਥੇ ਜ਼ਮੀਨ ਤੋਂ ਆਮਦਨ ਹੌਲੀ ਹੌਲੀ ਜ਼ਮੀਨਾਂ ਦੀ ਡਿਵੀਜ਼ਨ ਹੋ ਕੇ ਘਟ ਗਈ, ਇਹ ਕਰਜ਼ਈ ਹੋ ਗਏ, ਇਹਨਾਂ ਦੇ ਘਰਾਂ ਦੇ ਹਾਲਾਤ ਖਰਾਬ ਹੋ ਗਏ ਤੇ ਫਿਰ ਰਾਹ ਲੱਭਿਆ ਸਾਡੇ ਬੱਚਿਆਂ ਨੇ ਵਿਦੇਸ਼ਾਂ ਨੂੰ ਜਾਣ ਦਾ। ਔਰ ਹੁਣ ਤੁਸੀਂ ਦੇਖ ਰਹੇ ਵਿਦੇਸ਼ਾਂ ਦੇ ਦਰਵਾਜ਼ੇ ਵੀ ਬੰਦ ਹੋ ਰਹੇ ਨੇ, ਕੈਨੇਡਾ ਔਰ ਅਮਰੀਕਾ, ਆਸਟ੍ਰੇਲੀਆ, ਉਹ ਸਾਰੇ ਹੌਲੀ ਹੌਲੀ ਸ਼ਟ ਡਾਊਨ ਕਰ ਰਹੇ ਨੇ। ਇੱਥੇ ਹੀ ਸਾਨੂੰ ਕੋਈ ਹੱਲ ਲੱਭਣਾ ਪਊਗਾ। ਜ਼ਮੀਨਾਂ ਬਹੁਤ ਉਪਜਾਊ ਨੇ ਸਾਡੀਆਂ, ਕੋਈ ਕਸਰ ਨਹੀਂ ਹੈ। ਪਾਣੀ ਚਾਹੇ ਚਾਹੇ ਪਾਣੀ ਅਸੀਂ ਜ਼ਮੀਨ ਥੱਲੜਾ ਕੱਢਦੇ ਹਾਂ, ਹਾਲਾਂਕਿ ਅਸੀਂ ਬਿਆਸ ਦਰਿਆ ਦੇ ਬੇਟ ਇਲਾਕੇ ਵਿੱਚ ਗਿਣੇ ਜਾਂਦੇ। ਇੱਥੋਂ ਬਿਆਸ ਦਰਿਆ ਜਿਹੜਾ ਕ੍ਰੋ ਫਲਾਈਟ ਤੇ ਹੈ, ਉਹ ਲਗਭਗ ਤੁਸੀਂ ਲਾ ਲਓ ਕੋਈ ਦਸ ਬਾਰਾਂ ਕਿਲੋਮੀਟਰ ਤੇ ਸਾਡਾ ਦਰਿਆ ਵਾ। ਇੱਥੋਂ ਸਾਡਾ ਵਾਟਰ ਲੈਵਲ ਬਾਕੀ ਪੰਜਾਬ ਨਾਲੋਂ ਬੈਟਰ ਆ, ਪਰ ਫਿਰ ਵੀ ਪਾਣੀ ਸਾਡੇ ਕੋਲ ਸਾਧਨ ਆ, ਮੌਸਮ ਸਾਡਾ ਬਹੁਤ ਅੱਛਾ ਵਾ, ਜ਼ਮੀਨ ਦੀ ਜਿਹੜੀ ਕਿਸਮ ਆ ਇੱਥੇ ਕਿ ਹਰ ਇੱਕ ਚੀਜ਼ ਪੈਦਾ ਹੋ ਸਕਦੀ। ਲੇਕਿਨ ਅਫਸੋਸ ਨਾਲ ਕਹਿਣਾ ਪੈਂਦਾ ਕਿ ਅਸੀਂ ਮਾਰ ਖਾਂਦੇ ਆ ਫਰੋਮ ਪਾਲਿਸੀ ਮੇਕਿੰਗ। ਜਿਹੜਾ ਗਵਰਨਮੈਂਟ ਦਾ ਫਰਜ਼ ਆ, ਇਹ ਆਪਣਾ ਕੰਮ ਪੂਰਾ ਕਰਦੇ ਨੇ, ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਸਾਰਿਆਂ ਦੀ ਜਿਹੜਾ ਚਿਹਰੇ ਮੋਹਰੇ, ਕਿਰਤ ਕਰਨ ਵਾਲੇ ਬੰਦੇ ਨੇ, ਨਾਮ ਜਪਣ ਵਾਲੇ ਬੰਦੇ ਨੇ, ਇਹਨਾਂ ਨੇ ਕਦੀ ਜ਼ਿੰਦਗੀ 'ਚ ਕੋਈ ਕਸਰ ਨਹੀਂ ਛੱਡੀ। ਲੇਕਿਨ ਸਾਡੀਆਂ ਸਰਕਾਰਾਂ ਸਾਨੂੰ ਲੈਟ ਡਾਊਨ ਕਰਦੀਆਂ ਨੇ। ਜਿੰਨਾ ਸਾਡਾ ਬਣਦਾ ਜੋ ਮਿਹਨਤ ਦਾ ਤੇ ਜੋ ਸਾਡੀ ਇਮਾਨਦਾਰੀ ਦਾ, ਕਿਉਂਕਿ ਇਹਨਾਂ ਦੇ ਇਹ ਵਾਹਦ ਇੱਕ ਕਿੱਤਾ ਵਾ ਖੇਤੀ ਜਿਹੜਾ ਇਮਾਨਦਾਰ ਕਿੱਤਾ ਵਾ, ਜਿਹਦੇ ਜਿਹਦੇ 'ਚ ਕੋਈ ਕਰਪਸ਼ਨ ਦਾ ਸਕੋਪ ਨਹੀਂ, ਨਾ ਇਹ ਕਰਦੇ ਹੀ ਨੇ ਇਹ, ਬਲਕਿ ਉਲਟਾ ਜਦ ਵੀ ਕਿਤੇ ਲੋੜ ਪੈਂਦੀ ਗੁਰੂ ਘਰ ਦੇ ਵਿੱਚ ਜਾਂ ਸਾਂਝੇ ਕੰਮਾਂ ਦੇ ਵਾਸਤੇ ਜਾਂ ਲੰਗਰ ਦੇ ਵਾਸਤੇ, ਇਹ ਦੂਰ ਦਰਾਡੇ ਤੱਕ ਆਪਣੀ ਉਸ ਕਮਾਈ ਦੇ ਵਿੱਚੋਂ ਹਿੱਸਾ ਕੱਢ ਕੇ ਲੋਕਾਈ ਦੇ ਵਾਸਤੇ, ਲੋਕਾਂ ਦੇ ਵਾਸਤੇ ਪਾਉਂਦੇ ਨੇ। ਸੋ ਮੇਰਾ ਅੱਜ ਮਕਸਦ ਸੀਗਾ ਕਿ ਮੈਂ ਹਾਈਲਾਈਟ ਕਰਾਂ ਕਿ ਪਿਛਲੇ ਕਾਫੀ ਸਮੇਂ ਤੋਂ ਸਾਰੇ ਪੰਜਾਬ ਦੇ ਵਿੱਚ ਹੋਈ ਅੱਗਾਂ ਦੇ ਕਾਰਨ, ਜਿਵੇਂ ਕਿ ਕੋਟਕਪੂਰੇ 'ਚ ਬਹੁਤ ਹੋਇਆ, ਕੋਟ ਸੁਖੀਆ ਪਿੰਡ ਹੈ ਸ਼ਾਇਦ, ਫਾਜ਼ਿਲਕਾ ਗੁਰੂ ਹਰਸਰਾਏ ਦੇ ਵਿੱਚ, ਜ਼ੀਰਾ ਹਲਕੇ ਦੇ ਵਿੱਚ, ਮੈਂ ਜਾ ਨਹੀਂ ਸਕਿਆ ਕਿਉਂਕਿ ਮਜਬੂਰੀਆਂ ਨੇ, ਕੁਝ ਆਪਣੇ ਘਰੇਲੂ ਹਾਲਾਤ, ਕੁਝ ਇਲਾਕੇ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ। ਔਰ ਇਸੇ ਤਰ੍ਹਾਂ ਹੀ ਸਾਰਾ ਬਠਿੰਡੇ ਇਲਾਕੇ ਦੇ ਵਿੱਚ, ਜ਼ਿਲ੍ਹੇ 'ਚ ਅਤੇ ਹੋਰ ਮਾਝੇ ਦੇ ਵਿੱਚ ਬਹੁਤ ਸਾਰੀ ਜਗ੍ਹਾ ਤੇ ਇਦਾਂ ਦੀਆਂ ਅੱਗਾਂ ਲੱਗੀਆਂ ਹੋਈਆਂ ਹੋਣਗੀਆਂ। ਚੁੱਪ ਕਰਕੇ ਹੱਥ ਤੇ ਹੱਥ ਧਰ ਕੇ ਬਹਿ ਜਾਂਦੇ ਨੇ ਕਿ ਅਸੀਂ ਕੀ ਕਰ ਸਕਦੇ। ਫਿਰ ਇਸ ਨੂੰ ਆਪਣਾ ਉਹ ਸਮਝਦੇ ਕਿ ਸਾਡੀ ਸ਼ਾਇਦ ਕਿਸਮਤ ਹੀ ਇਹ ਹੈ, ਲੇਕਿਨ ਕਿਸਮਤ ਬਦਲੀ ਜਾ ਸਕਦੀ। ਉਹ ਸੁਣਨ ਇੱਕ ਵਾਰ ਫਿਰ ਮੇਰੀ ਅਪੀਲ ਹੈ ਚੀਫ ਮਿਨਿਸਟਰ ਪੰਜਾਬ ਨੂੰ ਔਰ ਰੈਵਨਿਊ ਮਿਨਿਸਟਰ ਨੂੰ ਕਿ ਤੁਰੰਤ ਇਹ ਗਿਰਦਾਵਰੀਆਂ ਕਰਾਈਆਂ ਜਾਣ ਔਰ ਇਹਨਾਂ ਨੂੰ ਬਣਦਾ ਮੁਆਵਜ਼ਾ। ਮੁਆਵਜ਼ਾ ਮੇਰੇ ਵੀਰੋ ਉਹ ਨਹੀਂ ਦੇਣਾ ਅਸੀਂ ਲੈਣਾ ਜਿਹੜਾ ਤੁਸੀਂ ਪੰਜ ਚਾਰ ਹਜ਼ਾਰ ਰੁਪਇਆ ਦਿੰਦੇ ਹੋ, ਉਹ ਕੋਝਾ ਮਜ਼ਾਕ ਹੈ ਸਾਡੇ ਮੁਆਵਜ਼ੇ ਦੇ ਨਾਮ ਤੇ। ਫਸਲ ਖਰਾਬ ਹੋਈ ਆ ਸੱਤਰ ਹਜ਼ਾਰ ਦੀ, ਤਾਂ ਮੁਆਵਜ਼ਾ ਘੱਟੋ ਘੱਟ ਜਿਹੜਾ ਵਾ ਉਹ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਮਿਲਣਾ ਚਾਹੀਦਾ। ਕੇਜਰੀਵਾਲ ਸਾਹਿਬ ਨੇ ਇੱਕ ਵਾਰ ਦਿੱਲੀ ਕਿਹਾ ਸੀਗਾ ਕਿ पुरानी सरकारें तो मुआवजा देती नहीं है, वो तो मजाक करती किसान के साथ। ਔਰ ਥੋੜਾ ਬਹੁਤਾ ਉਹਨਾਂ ਨੇ ਦਿੱਲੀ 'ਚ ਕਿਉਂਕਿ ਰਕਬਾ ਘੱਟ ਸੀਗਾ, ਨੁਕਸਾਨ ਹੋਇਆ ਸੀ ਫਸਲ ਦਾ, ਉਹਨਾਂ ਨੇ ਦਿੱਤਾ ਵੀ ਸੀਗਾ ਕੋਈ ਸ਼ਾਇਦ ਆਮ ਮੁਆਵਜ਼ੇ ਨਾਲੋਂ ਜ਼ਿਆਦਾ, ਲੇਕਿਨ ਪੰਜਾਬ ਦੇ ਵਿੱਚ ਸਾਨੂੰ ਜਿਹੜਾ ਮੁਆਵਜ਼ੇ ਦੀ ਮੰਗ ਕਰਦੇ ਹਾਂ ਅਸੀਂ ਕਿ ਪੰਜਾਹ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਹਰ ਕਿਸਾਨ ਦਾ ਜਿਹੜਾ ਉਹ ਪ੍ਰਤੀ ਏਕੜ ਜਿਹੜਾ ਹੈਗਾ ਉਹ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਔਰ ਜਿਨ੍ਹਾਂ ਲੋਕਾਂ ਨੇ ਠੇਕੇ ਤੇ ਲਈ ਆ ਜ਼ਮੀਨ, ਉਹਨਾਂ ਦਾ ਖਾਸ ਤੌਰ ਦੇ ਉੱਤੇ ਗਿਰਦਾਵਰੀ ਜਿਹੜੀ ਕਰਕੇ ਉਹਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਜਿਹੜੇ ਜਿਨ੍ਹਾਂ ਦੀ ਜ਼ਮੀਨ ਵਾਹੁੰਦੇ, ਉਹਨਾਂ ਦੇ ਨਾਲ ਬੈਠ ਕੇ ਆਪਣਾ ਅਕਾਊਂਟ ਸੈਟਲ ਕਰ ਸਕਣ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਵੀ, ਤਲਵਾੜੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ। ਪਿਆਰ ਨਾਲ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।